ਬਾਈ ਤਾਂ ਸੁੱਤਾ ਪਿਆ। ਬਾਈ ਜੈਲੇ ਬਾਈ, ਕਹੀ ਲੈ ਕੇ ਜਾਣੀ ਸੀ ਯਾਰ।
ਬਈ ਯਾਰ ਤੂੰ ਯਾਰ ਜਦੋਂ ਜੀ ਕਰਦਾ ਤੂੰ ਮੰਗ ਮੰਗਣ ਆ ਜਾਣਾ ਗਾ ਓਏ, ਸਿਰ ਪਿਆ ਵਾਲੀ ਢੋਲੀ ਉਹ ਤੂੰ ਮੰਗਣ ਆ ਜਾਣਾ ਯਾਰ।
ਬਾਈ ਯਾਰ ਉਦੋਂ ਕਹੀ ਚ ਟੁੱਟ ਕੇ ਮੁੜ ਕੇ ਲੈਤੀ ਨਹੀਂ ਗਈ ਯਾਰ।
ਬਈ ਐਂ ਕਰ, ਕਹੀ ਤਾਂ ਲੈ ਜਾ, ਮੈਨੂੰ ਅੱਧੇ ਘੰਟੇ ਨੂੰ ਫੜਾ ਜੀ ਯਾਰ, ਮੈਂ ਵੀ ਬੱਟਾਂ ਘਟਣੀਆਂ ਨੇ।
ਹਾਂ ਬਈ ਹਾਂ, ਅੱਧੇ ਘੰਟੇ ਨੂੰ ਪੱਕਾ ਫੜਾ ਜੂ।
ਨਾਲੇ ਮੈਨੂੰ ਨਾ ਐਂ ਕਿ ਨ- ਨੀਂਦ, ਮੈਂ ਸੁੱਤਾ ਪਿਆ ਸੀ, ਥੱਕਿਆ ਪਿਆ ਸੀ, ਨਾ ਠਾਇਆ ਕਰ ਯਾਰ।
ਬਾਈ ਯਾਰ ਕੰਮ ਸੀ ਅੱਜ ਮਾ ਮਾਫ ਕਰ ਦੇ।
ਚੰਗਾ ਪਾ ਜਾ ਹੁਣ, ਮੈਂ ਗੱਲਾਂ ਨਾ ਕਰ, ਮੈਂ ਘੰਟਾ ਹੋਰ ਪੈ ਜਾਣਾ ਯਾਰ।
ਚੰਗਾ ਬਾਈ, ਧੰਨਵਾਦ, ਮੈਂ ਆਪੇ ਫੜਾ ਜੂ ਬਾਈ।
ਕੋਈ ਨਾ।
ਉਹ ਸੰਦ ਖੇਤੀ ਵਾਲੇ ਜਾਂਦੇ ਨਹੀਂ ਬਣਾਏ ਤੇ ਮੰਗ ਮੰਗ ਟਾਈਮ ਸਾਰਦਾ। ਉਹ ਨਾ ਹੀ ਥਾਰ ਰੱਖੀ ਘੁੰਮਣ ਘੁਮਾਉਣ ਨੂੰ, ਨਾ ਬੁਲਟ ਪਟਾਕੇ ਮਾਰਦਾ। ਉਹ ਪੈਰੀ ਸੱਪਾਂ ਦੀਆਂ ਸਿਰੀਆਂ ਨੂੰ ਮਿੱਧਦਾ, ਉਹ ਪੈਰੀ ਸੱਪਾਂ ਦੀਆਂ ਸਿਰੀਆਂ ਨੂੰ ਮਿੱਧਦਾ ਤੇ ਮਿੱਟੀ ਨਾਲ ਮਿੱਟੀ ਰਹਿੰਦਾ ਏ।
ਇੰਨੀ ਗਰਮੀ ਯਾਰ ਅੱਜ ਤਪਾ ਛੱਡਿਆ ਰੱਬਾ ਤੈਂ ਵੀ। ਸਾਡੇ ਇੱਥੇ ਗਰਮੀ 'ਚ ਦੌਰਾ ਪੈ ਗਿਆ, ਸਾਥੋਂ ਤਾਂ ਇਲਾਜ ਵੀ ਨਹੀਂ ਹੋਣਾ। ਪਹਿਲਾਂ ਹੀ ਕਰਜ਼ੇ ਦੇ ਮਾਰੇ ਪਏ ਆਂ, ਕਰ ਲਾਂਦੇ ਕੁਛ ਮਾੜੀ ਮੋਟੀ ਨੂੰ ਅੱਗ ਨੂੰ ਢੱਕ ਲਾ ਕੇ ਗਾਣੇ ਵਾਲਾ ਜੱਟ ਸਮਝ ਰੱਖਿਆ ਮੈਨੂੰ। ਉਹ ਮੈਂ ਤਾਂ ਮਾਰਿਆ ਪਿਆ ਕਰਜ਼ੇ ਦਾ, ਜਵਾਕ ਪੜਾਉਣੇ ਨੇ, ਸੌ ਕੁਛ ਕਰਨਾ ਮਾੜਾ ਮੋਟਾ। ਰੱਬਾ ਤੂੰ ਤਾਂ ਖੜ ਜਾ, ਸਰਕਾਰਾਂ ਤਾਂ ਸਾਡੀਆਂ ਨਹੀਂ ਮੰਨਦੀਆਂ। ਅੱਕੇ ਪਿਆ ਇੱਥੇ ਦੌਰਾ ਪੈ ਗਿਆ, ਇਲਾਜ ਨਹੀਂ ਹੋਣਾ। ਮਾੜੀ ਮੋਟੀ ਕਰਦੇ ਕਿਰਪਾ, ਤੂੰ ਤਾਂ ਖੜ ਜਾ ਕਰ, ਫਸਲਬਾੜੀ ਚੰਗੀ ਕਰ ਲਾਂਦੇ।
ਯਾਰ ਜੱਟਾਂ ਦੇ ਆ ਮੁੰਡਿਆਂ ਤੋਂ ਕਾਹਤੋਂ। ਉਹ ਬਾਪੂ ਵਿਚਾਰਾ ਖੇਤ ਕੀ ਕਰਦਾ ਹੋਊ, ਨਾ ਕੁਛ ਖਾ ਕੇ ਪੀ ਕੇ ਆਇਆ, ਉੱਤੋਂ ਇੰਨੀ ਧੁੱਪ ਆ, ਵਿਚਾਰਾ ਕਿਵੇਂ ਤੜਕੇ ਦਾ ਕੰਮ ਕਰਦਾ ਹੋਊ। ਚੱਲ ਦੇਖਦੇ ਆ, ਕੁਛ ਕੰਮ ਕਰਾ ਦਿੰਦੇ ਆ, ਵੱਟਾਂ ਵੁੱਟਾਂ ਘੜ ਦਿੰਦੇ ਆਂਗੇ ਮਾੜੀ ਮੋਟੀ। ਬਾਪੂ ਤੋਂ ਫੀਸ ਕਿਵੇਂ ਮੰਗੀਏ, ਵਿਚਾਰਾ ਕੱਲ੍ਹ ਬਿਮਾਰ ਸੀ, ਦਵਾਈ ਵੀ ਨਹੀਂ ਲਿਆਂਦੀ। ਚੱਲ ਦੇਖਦੇ ਆ, ਜੇ ਦੇ ਦੂ ਦੇ ਦੂ, ਨਹੀਂ ਫਿਰ ਪੜ੍ਹਨੋਂ ਹਟ ਜਾਂਗੇ, ਹੱਥ ਵਟਾ ਦਾਂਗੇ ਇੱਥੇ, ਖਿਆਲ ਖੂਲ ਘੱਟ ਲਿਆ ਕਰਾਂਗੇ। ਤੂੰ ਕਿੱਥੇ ਆ? ਦੇਖਣਾ ਪਊ।
ਬਾਪੂ ਓਏ, ਚਾਹ ਪੀ ਲਾ ਕੇ, ਤੜਕੇ ਵੀ ਨੀ ਕੁਛ ਖਾ ਕੇ ਆਇਆ।
ਆ ਗਿਆ ਮੇਰਾ ਸ਼ੇਰ।
ਹਾਂ, ਆ ਗਿਆ।
ਹਾਏ ਹਾਏ ਪੁੱਤ, ਅੱਜ ਤਾਂ ਥੱਕ ਗਿਆ ਯਾਰ, ਗਰਮੀਆਂ ਵਾਲੀ, ਸਾਰਾ ਖਾਲ ਕੱਢਣਾ ਪਿਆ। ਹੋਰ ਸ਼ੇਰਾ ਵਧੀਆ ਪੜਿਆ ਆ?
ਪੜਤਾ ਹੈ ਬਾਪੂ ਯਾਰ, ਇੱਕ ਪੰਗਾ ਪੈ ਗਿਆ।
ਕੀ ਹੋ ਗਿਆ?
ਚੱਲ ਉੱਥੇ ਬਹਿ ਕੇ ਦੱਸਦਾ ਤੈਨੂੰ ਮੈਂ।
ਚਲ ਆ ਜਾ, ਬਹਿ ਕੇ ਦੱਸ। ਬੈਠ ਜਾ ਸ਼ੇਰਾ ਉਰੇ। ਲਿਆਇਆ ਤਾਂ ਹੈ?
ਹਾਂ।
ਹੁਣੀ ਆਇਆ ਸੀ ਸਕੂਲੋਂ?
ਹਾਂ, ਹੁਣੀ ਆਇਆ ਸੀਗਾ।
ਐਂ ਕਰ ਪੁੱਤ, ਫਿਰ ਭਾਂਡਾ ਲਿਆ ਅੰਦਰੋਂ ਚੱਕ ਕੇ।
ਲਿਆਉਣਾ।
ਥੱਕੇ ਪਏ, ਤੂੰ ਹੀ ਸਿੱਧੀ ਕਰ ਲਾ। ਆਏ। ਰੱਬਾ ਮੇਰੇ ਪੁੱਤ ਨੂੰ ਨੌਕਰੀ ਨੌਕਰੀ ਦੇ। ਪੁੱਤ ਪਾਣੀ ਪਾ ਲਈ ਓਏ ਪੁੱਤ।
ਚੰਗਾ।
ਅੱਛਾ ਸੁਣ ਲਾ ਰੱਬਾ, ਸਾਡੀ ਤਾਂ ਉਮਰ ਲੰਘ ਗਈ, ਇਹਨਾਂ ਦੀ ਤਾਂ ਵਧੀਆ ਲੰਘਾ ਦੇ, ਕਿਸੇ ਨੌਕਰੀ ਦੇ ਦੇ ਕੋਈ।
ਆ ਲੈ ਬਾਪੂ।
ਲਿਆ ਪੁੱਤ। ਕਿਵੇਂ ਅੱਜ ਤਾਂ? ਬਹਿ ਜਾ ਬਹਿ ਜਾ। ਤੂੰ ਵੀ ਆਇਆ ਪੁੱਤ ਜਾ?
ਹਾਂ, ਮੈਂ ਤਾਂ ਪੀ ਆਇਆ।
ਹੋਰ ਪੀ ਲੈ।
ਬਸ।
ਕੀ ਪੰਗਾ ਪੈ ਗਿਆ ਮੈਨੂੰ ਹੁਣ ਦੱਸ।
ਬਾਪੂ, ਸਕੂਲ ਦੀ ਫੀਸ ਭਰਨੀ ਸੀਗੀ, ਰੁਪਈਏ ਦੇ ਦੇ, ਮੈਡਮਾਂ ਮੈਨੂੰ ਰੋਜ਼ ਟੋਕਦੀਆਂ ਨੇਗੀਆਂ।
ਪੁੱਤ ਕਿੰਨੀ ਆ ਫੀਸ?
ਬਸ ਆਹੀ ਨੱਬੇ ਕੁ ਰੁਪਈਏ ਨੇ।
ਨੱਬੇ ਰੁਪਈਏ। ਚੱਲ ਪੁੱਤ, ਤੂੰ ਤਾਂ ਪੜ੍ਹ ਹੈ। ਪੁੱਤ ਵੀਹ ਰੁਪਈਏ ਨੇ। ਐਂ ਕਰ, ਐਤਕੀ ਮੇਰੇ ਪੁੱਤ ਤੂੰ ਐਂ ਕਹਿ ਦੇ ਵੀ ਆਹ ਲਓ ਮਾਸਟਰ, ਮਾਸਟਰ ਨੂੰ ਵੀਹ ਰੁਪਈਏ ਫੜਾ ਦੇ, ਠੀਕ ਆ? ਕਹਦੇ ਬਾਕੀ ਮੇਰਾ ਬਾਪੂ ਗਾਂ ਕਣਕ ਵੱਢ ਕੇ ਜਦੋਂ ਵੇਚੂ ਉਦੋਂ ਭਰ ਦੂ, ਠੀਕ ਆ ਨਾ? ਨਾਲੇ ਤਾਂ ਮੈਂ ਤੇਰੇ ਮਾਸਟਰ ਕੋਲੇ ਜਾਊਂ, ਨਾਲੇ ਤੇਰੇ ਭੈਣ ਜੀ ਕੋਲੇ।
ਚੰਗਾ।
ਅੱਜ ਤੋਂ ਬਾਅਦ ਤੈਨੂੰ ਫੀਸ ਨੂੰ ਨਹੀਂ ਕਹਿਣਗੀਆਂ, ਠੀਕ ਆ ਨਾ?
ਕੋਈ ਨਾ। ਬਾਪੂ, ਹੁਣ ਮੈਂ ਨਵੀਂ ਕਲਾਸ 'ਚ ਹੋਊਂਗਾ, ਨਵੀਂ ਵਰਦੀ ਲੂੰ, ਨਵੀਆਂ ਕਿਤਾਬਾਂ ਲੂੰ, ਉਹ ਕਿੱਥੋਂ ਲਵਾਂਗੇ ਆਪਾਂ?
ਕੋਈ ਨਾ ਪੁੱਤ, ਕੋਈ ਨਾ, ਤੂੰ ਕਾਹਤੋਂ ਡਰਦਾ? ਮੈਂ ਨਾਲੇ ਤਾਂ ਕਣਕ ਵੇਚੂੰ। ਚੱਲ ਪੁੱਤ ਐਤਕੀ ਐਂ ਕਰੀਂ, ਤੂੰ ਸਕੂਲ ਚੋਂ ਕਿਸੇ ਤੋਂ ਪੁਰਾਣੀਆਂ ਕਿਤਾਬਾਂ ਪੁੱਛ ਲਈ, ਨਾਲੇ ਤਾਂ ਆਪਣੇ ਗੁਆਂਢੀਆਂ ਦੇ ਮੁੰਡੇ ਦੀ ਵਰਦੀ ਆਜੂ ਤੇਰੇ।
ਹੂੰ।
ਉਹ ਐਤਕੀ ਐਂ ਸਾਰ ਲੈ, ਜਦੋਂ ਮੇਰਾ ਪੁੱਤ ਨੌਕਰੀ ਤੇ ਲੱਗ ਗਿਆ ਨਾ, ਦੇਖੀ ਰੱਬ ਸੁਣਦਾ।
ਹੂੰ।
ਹੂੰ।
ਚੰਗਾ।
ਫੇਰ ਦੇਖੀ, ਕੋਈ ਨਾ, ਆਪੀ ਸਭ ਕੁਝ ਸੈੱਟ ਹੋ ਜੂ। ਐ ਨਾ ਸੋਚਿਆ ਨਾ ਕਰ। ਐਂ ਕਰ ਪੁੱਤ, ਹੁਣ ਤੂੰ ਵਗ ਜਾ, ਹੈਂ, ਪੜ੍ਹ ਲੈ ਜਾ ਕੇ, ਨਾਲੇ ਘਰੇ ਮਾੜਾ ਮੋਟਾ ਕੰਮ ਕਰਾ ਦਿਆ ਕਰ ਆਪਣੀ ਮੰਮੀ ਨਾਲ, ਹੈਂ।
ਚੰਗਾ। ਕੋਈ ਨੀ।
ਕੱਲੀ ਔਖੀ ਹੁੰਦੀ ਆ ਵਿਚਾਰੀ। ਕੋਈ ਨਾ, ਤੂੰ ਫੀਸ ਫੂਸ ਦਾ ਨਾ ਸੋਚ, ਹੈਂ।
ਕੋਈ ਨੀ।
ਆ ਢੋਲੀ ਲੈ ਜਾ, ਆ ਇੱਥੇ ਹੀ ਪਿਆ ਰਹਿਣ ਦੇ, ਹੈਂ, ਪਾਣੀ ਪੂਣੀ ਪੀਣਾ।
ਚੰਗਾ।
ਪੈਸੇ ਨਾ ਪੁੱਤ ਖਰਚੀ, ਫੀਸ ਭਰ ਲਈ ਇਹਦੀ, ਠੀਕ ਆ ਨਾ?
ਚੰਗਾ, ਮੈਂ ਜਮੀ ਨੀ ਖਰਚਦਾ ਹੈਗਾ।
ਹਾਂ ਮੇਰਾ ਪੁੱਤ ਜਦੋਂ ਨੌਕਰੀ ਤੇ ਲੱਗ ਗਿਆ ਫਿਰ ਆਪਾਂ ਵਧੀਆ ਦੇਖੀ ਗੱਡੀ ਲਿਆਵਾਂਗੇ, ਨਾਲੇ ਤਾਂ ਸਭ ਕੁਝ ਕਰਾਂਗੇ ਅੰਗਾ, ਸੋਚਿਆ ਨਾ ਕਰ।
ਕੋਈ ਨਾ।
ਸਿੱਧਾ ਹੁਣ ਘਰੇ ਵਗ ਜੀ ਪੁੱਤ, ਆਪਣੀ ਮੰਮੀ ਨਾਲ ਕੰਮ ਕਰਾ ਦੀ।
ਚੰਗਾ।
ਉਹ ਧੀਆਂ ਪੁੱਤ ਹੀ ਪੜਾਏ ਮਸਾਂ ਜਾਂਦੇ ਨੇ, ਇਹ ਹਾਲ ਹੈ ਜੱਟਾਂ ਦੇ ਘਰ ਦਾ। ਉਹ ਜਿੱਥੇ ਹੁੰਦੀ ਐ ਪਾਬੰਦੀ ਹਥਿਆਰ ਦੀ, ਤੇ ਤੁਸੀਂ ਕਹਿੰਦੇ ਫੈਰ ਕਰਦਾ। ਕੀ ਦੇ ਕੇ ਕੁੜੀ ਨੂੰ ਸਹੁਰੀ ਤੋਰਨਾ, ਓਏ ਕੀ ਦੇ ਕੇ ਕੁੜੀ ਨੂੰ ਸਹੁਰੀ ਤੋਰਨਾ, ਉਹ ਨਿੱਤ ਸੋਚਾਂ ਵਿੱਚ ਵਹਿੰਦਾ ਏ।
ਮੇਰੀ ਕਣਕ ਦਾ ਟੌਪ ਦੀ ਆਹ ਕਿਹੜੀ ਕਣਕ ਆ ਬਿਨ ਰੇਹਾਂ ਸਰਪਿਆਂ ਵਾਲੀ? ਨਾਲੇ ਉਹ ਜਿਹੜਾ ਨੰਗ ਜਿਹਾ ਦਿੰਦੇ ਨਹੀਂਗਾ ਯਾਰ, ਕਹਿੰਦਾ ਮੈਂ ਤਾਂ ਅੱਧਾ ਘੰਟਾ ਕਹੀ ਲੈ ਕੇ ਜਾਂਦਾ ਕੰਮ ਕਰਨਾ, ਘੰਟੇ ਦੋ ਹੋ ਗਏ, ਮੈਂ ਤਾਂ ਅੱਖ ਲੱਗ ਗਈ, ਮੈਂ ਤਾਂ ਪਤਾ ਨੀ ਲੱਗਾ ਵੀ ਕਹੀ ਧਰ ਕੇ ਨਹੀਂ ਗਿਆ ਉਹ। ਹੁਣ ਪਤਾ ਲੱਗਾ ਜਦੋਂ ਜੀ ਕਰਦਾ ਰੇਹਾਂ ਸਰਪਿਆਂ ਵਾਲੀ ਢੋਲੀ ਚੱਕ ਲਿਆਉਂਦਾ ਯਾਰ ਉਹ। ਉਹ ਨੰਗ ਜਾਂਦਾ ਕੋਈ ਸੰਦ ਹੀ ਨਹੀਂ ਬਣਾਉਂਦਾ, ਜ- ਜਿਹੜੀ ਚੀਜ਼ ਜ- ਜ- ਜਦੋਂ ਜੀ ਕਰਦਾ ਚੱਕ ਲਿਆਉਂਦਾ ਉਹ। ਐ ਨਹੀਂ ਕੰਮ ਚੱਲਣਾ ਤਾਂ ਮੈਂ ਮ- ਮੈਨੂੰ ਮੰਗਣੇ ਪੈਂਦੇ ਨੇ ਮੇਰੀ ਸੰਦ। ਆ ਤਾਂ ਮੈਂ ਗੱਲ ਕਰਦਾ ਉਹਦੇ ਨਾਲ ਫਿਰ, ਐ ਨਹੀਂ ਕੰਮ ਚੱਲਣਾ ਮਿੱਤਰਾ। ਆਹ ਪੈ ਦੇਖੀ ਤੇਰਾ ਯਾਰ ਆਰਾਮ ਨਾਲ। ਇਹ ਨੰਗ ਜੀ ਨੂੰ ਕੋਈ ਪਤੇ ਸੁੱਤੀ ਨਹੀਂ ਹੈਗਾ, ਇਹ ਸੰਦ ਨਾਲੇ ਮੰਗ ਲੈਂਦਾ ਨਾਲੇ ਫੜਾ ਕੇ ਦਿੰਦਾ। ਓਏ ਕੋਈ ਸੁਰਤ ਨਹੀਂ, ਕੋਈ ਸੁਰਤ ਨਹੀਂ ਓਏ।
ਹਾਂ ਬਈ।
ਤੂੰ ਮੈਨੂੰ ਕਹਿੰਦਾ ਮੈਂ ਤਾਂ ਕ- ਕਹੀ ਅੱਧੇ ਘੰਟੇ ਨੂੰ ਫੜਾ ਕੇ ਨਾ, ਤੈਨੂੰ ਸੁਰਤ ਸਰਤ ਹੈਗੀ ਕੋਈ ਨੰਗਾ?
ਬਾਈ ਯਾਰ ਜਵਾਕ ਜਿਹਾ ਚਾਹ ਲੈ ਕੇ ਆਇਆ ਸੀ ਆ ਪਈ ਆ।
ਮੈਂ ਉੱਥੇ ਕੰਮ ਕਰਨਾ ਯਾਰ, ਮੈਂ ਬੱਟਾ ਨਹੀਂ ਕੱਢਣੀ ਯਾਰ।
ਥੱਕ ਗਏ ਬਾਈ, ਗਰਮੀ ਸੀ ਬਾਹਲੀ ਯਾਰ।
ਤੂੰ ਆਦੀ ਲੈ ਕਹੀ ਬਈ, ਮੈਂ ਤੈਨੂੰ ਦੱਸਾਂ, ਮੈਂ ਕੱਲ ਨੂੰ ਕਹੀ ਨਹੀਂ ਦਿੰਦਾ, ਗੱਲ ਸਿੱਧੀ ਆ ਮੇਰੀ ਤਾਂ।
ਬਾਈ ਥੱਕ ਗਿਆ ਸੀ ਯਾਰ।
ਮੈਂ ਬਸ ਤੈਨੂੰ ਦੱਸਤਾ ਯਾਰ, ਅੱਜ ਤੋਂ ਬਾਅਦ ਬਾਈ ਸਾਡੀ ਕੋਠੀ ਤੇ ਨਾ ਵੜੀਂ, ਨਾ ਕੋਈ ਰੇਸ ਰੁਪਏ ਢੋਲੀ, ਨਾ ਕੋਈ ਕਹੀ, ਸਿੱਧੀ ਜੀ ਗੱਲ ਆ ਮੇਰੀ।
ਬਾਈ ਬਾਈ ਬੇਨਤੀ ਆ ਯਾਰ।
ਬਾਈ ਮੈਂ ਕੋਈ ਬੇਨਤੀ ਨਹੀਂ ਯਾਰ, ਮੈਨੂੰ ਦੋ ਘੰਟੇ ਹੋ ਗਏ ਉੱਥੇ, ਮੈਂ ਕਿਹਾ ਯਾਰ ਆਊ ਆਊਗਾ ਯਾਰ।
ਮੈਂ ਬਾਈ ਅੱਖ ਲੱਗ ਗਈ, ਮੇਰੇ ਤਾਂ ਜਵਾਕ ਦੀ ਫੀਸ ਨਹੀਂ ਭਰੀ ਜਾਂਦੀ, ਮੈਂ ਆਪਦਾ ਸੰਦ ਕਿੱਥੋਂ ਲੈ ਲਾਂ
ਮੈਂ ਕੀ ਕਰਾਂ ਯਾਰ ਫਿਰ? ਮੈਂ ਜਾਨਾ ਅੱਜ ਤੋਂ ਬਾਅਦ ਸੰਦ ਸੁੰਦ ਬਣਾਉਣਾ ਨਾਲੇ ਮੰਗਤਾ ਬਣਿਆ ਫਿਰਦਾ, ਆਦੇ ਸੰਦ ਬਣਾ ਲਾ ਓਏ, ਆਦੇ ਸੰਦ ਬਣਾ ਲਾ ਨੰਗਾ।
ਬਾਈ? ਬਾਈ ਮਾਫ ਕਰ ਦੇ ਯਾਰ, ਦੇਖ ਮੇਰੇ ਅੱਖ ਲੱਗ ਗਈ ਸੀ ਯਾਰ। ਹੇ ਰੱਬਾ, ਮੈਂ ਤਾਂ ਆਪਦੇ ਜਵਾਕ ਦੀ ਫੀਸ ਨਹੀਂ ਪੂਰੀ ਭਰ ਸਕਦਾ, ਆਪਦੇ ਸੰਦ ਕਿੱਥੋਂ ਲੈ ਲਾਂ? ਕੁੜੀ ਦਾ ਵਿਆਹ ਕਰਨਾ ਹਜੇ, ਹਰੇਕ ਨੰਗ ਕਹਿ ਕੇ ਵਗ ਜਾਂਦਾ। ਰੱਬਾ ਐਦੂ ਦਾ ਚੱਕ ਲਾ ਮੈਨੂੰ, ਮੈਂ ਆਪਦੇ ਜਵਾਕਾਂ ਦੀਆਂ ਫੀਸਾਂ ਨਹੀਂ ਭਰ ਸਕਦਾ। ਮੈਂ ਕੀ ਕਰੂ, ਆਪਦੇ ਜਵਾਕਾਂ ਦੀਆਂ ਫੀਸਾਂ ਨਹੀਂ ਭਰ ਸਕਦਾ। ਸਾਨੂੰ ਗਾਣਿਆਂ 'ਚ ਇੰਨਾ ਉੱਚਾ ਕਰਤਾ ਓਏ ਤੁਸੀਂ ਨੇ, ਅਸੀਂ ਉੱਥੇ ਕੀ ਕੀ ਕਰਦੇ ਆ, ਸਾਥੋਂ ਆਪਦੇ ਸੰਦ ਨਹੀਂ ਬਣਦੇ।
ਓਏ ਹਾਕਮ ਉਰੇ ਆ।
ਅੱਜ ਵਿਚੋਲਾ ਸਾਹਿਬ ਨੇ ਕਿਵੇਂ ਗੇੜਾ ਮਾਰਿਆ? ਹੇ ਰੱਬਾ ਖੈਰ ਸੁੱਖ ਰੱਖੀ।
ਹੋਰ ਜੀ ਵਿਚੋਲਾ ਸਾਹਿਬ, ਕੀ ਹਾਲ ਨੇ?
ਵਧੀਆ।
ਬੈਠੋ ਜੀ। ਹੋਰ ਸੁੱਖ ਸਾਂਦਾ?
ਹਾਂ ਵਧੀਆ। ਕੀ ਕਰ ਰਹੇ ਸੀ ਇੱਥੇ?
ਬਸ ਆਹੀ ਛੋਟੇ ਮੋਟੇ ਕੰਮ ਧੰਦੇ, ਕਦੇ ਖਾਲ ਕਰ ਲੈਂਦੇ ਆ, ਇੱਥੇ ਦਿਨ ਲੰਘ ਜਾਂਦਾ ਛੋਟੇ ਮੋਟੇ ਕੰਮਾਂ 'ਚ। ਤੁਸੀਂ ਦੱਸੋ ਕਿਵੇਂ ਗੇੜਾ ਮਾਰਿਆ?
ਮੈਂ ਤਾਂ ਉਹੀ ਕੰਮ ਆਇਆ ਸੀ ਤੇਰੇ ਕੋਲੇ।
ਹੁਣ ਕੀ ਮੰਗਦੇ ਨੇ?
ਮੋਟਰਸਾਈਕਲ ਮੰਗਦੇ ਨੇ ਉਹ। ਉਹ ਕਹਿੰਦਾ ਮੋਟਰ ਚਾਹੀਦਾ।
ਮੋਟਰਸਾਈਕਲ ਤੁਹਾਨੂੰ ਪਤਾ ਤਾਂ ਹੈਗਾ ਮੈਂ ਕਿੱਥੋਂ ਦੇ। ਮੈਂ ਮੇਰੇ ਕੋਲ ਤਾਂ ਡੇਢ ਕਿੱਲਾ ਜ਼ਮੀਨ ਦਾ ਸੀ, ਅੱਧਾ ਕਿੱਲਾ ਵੇਚ ਕੇ ਕੁੜੀ ਦਾ ਵਿਆਹ ਕੀਤਾ, ਕਿੱਲਾ ਰਹਿ ਗਿਆ। ਮੈਂ ਮੁੰਡੇ ਨੂੰ ਵੀ ਪੜਾਉਣਾ, ਸੌ ਕੁਛ ਕਰਨਾ, ਮੈਂ ਤਾਂ ਆਪਦੇ ਘਰ ਦੇ ਵੀ ਕੰਮ ਕਰਨੇ ਨੇ ਹਜੇ।
ਇਹ ਤਾਂ ਫਿਰ ਮੈਨੂੰ ਕੀ ਪਤਾ, ਉਹ ਕਿਦੋਂ ਕਹਿ ਰਹੇ ਨੇ, ਮੈਂ ਤਾਂ ਤਾਂ ਆਇਆ ਸੀ।
ਤੁਸੀਂ ਮਾੜਾ ਜਿਹਾ ਸਮਝਾਓ ਉਹਨਾਂ ਨੂੰ।
ਸਮਝਾਇਆ ਸੀ ਮੈਂ, ਉਹ ਕਹਿੰਦੇ ਨਹੀਂ ਅਸੀਂ ਕੁੜੀ ਛੱਡਾਂਗੇ। ਮੈਂ ਤਾਂ ਬਹੁਤ ਕੁਝ ਕਿਹਾ ਉਹਨਾਂ ਨੂੰ।
ਚੁੱਪ ਜੀ, ਚੁੱਪ ਚੁੱਪ। ਆ ਗਿਆ ਮੇਰਾ ਪੁੱਤ।
ਸਤਿ ਸ੍ਰੀ ਅਕਾਲ ਜੀ।
ਹਾਂ, ਪਾਣੀ ਲਿਆ ਕੇ ਦੇ ਪੁੱਤ।
ਲਿਆ।
ਇਹਦੇ ਕੋਲੇ ਕੋਈ ਗੱਲ ਨਾ ਕਰਿਓ।
ਠੀਕ।
ਇਹਨੂੰ ਮੈਂ ਪੜਾਉਣਾ ਚਾਹੁੰਦਾ, ਕੋਈ ਨੌਕਰੀ ਮਿਲ ਜੇ।
ਹਾਂ।
ਇਹਦੀ ਤਾਂ ਨਾ ਦੁੱਖਾਂ ਚ ਲੰਘੀ, ਮੇਰੀ ਤਾਂ ਲੰਘੀ
ਹੂੰ, ਠੀਕ।
ਹੈ। ਤੁਸੀਂ ਹੋਰ ਗੱਲ ਹਜੇ ਕਰੋ, ਕੋਈ ਨਾ ਕਰਦੇ ਆ ਰਾਏ ਵਿਚਾਰੇ ਇਹਦੇ ਬਾਰੇ ਵੀ ਹੈ। ਇਹਨੂੰ ਉਹ ਕਰਨਾ ਕਿ ਨਾ ਪੜ੍ਹਾ ਲਈਏ ਲਿਖਾ ਲਈਏ ਜਵਾਕ ਨੂੰ। ਬਹੁਤ ਸਿਆਣਾ ਮੇਰਾ ਪੁੱਤ, ਪੜ੍ਹਿਆ ਹੈ ਫਿਰ।
ਹਾਂ।
ਹਾਂ, ਐਂ ਕਰ ਪੁੱਤ, ਤੂੰ ਉਧਰ ਖੇਡ, ਮੈਂ ਗੱਲ ਕਰ ਲਾਂ ਹੈਂ।
ਕੋਈ ਨੀ।
ਹਾਂ, ਤੂੰ ਉਧਰ ਖੇਡ, ਉਧਰ ਵਧੀਆ, ਕੋਈ ਨਾ ਇੱਧਰ ਵਗ ਜਾ, ਗੇੜਾ ਦੇ ਲੈ, ਇੱਧਰੋਂ ਕੁਛ ਪੱਟ ਲਾ, ਖਾ ਲਾ।
ਉਹ ਦੱਸੀ ਆਪਾਂ ਕੀ ਕਰੀਏ ਉਹ ਤਾਂ।
ਤੁਸੀਂ ਗੱਲ ਐਂ ਕਰੋ ਜੀ, ਦੇਖੋ ਤੁਹਾਨੂੰ ਪਤਾ ਮੇਰੇ 'ਚ ਇੰਨਾ ਕਿੱਥੋਂ ਆ ਬਲ, ਮੈਂ ਕੀ ਕਰਾਂ, ਮੈਂ ਤੋਂ ਕਿੱਥੋਂ ਮੈਂ ਮੋਟਰਸਾਈਕਲ ਦੇ ਦੂੰ?
ਹੂੰ। ਉਹ ਫਿਰ ਉਹ ਤਾਂ ਕਹਿ ਰਹੇ ਨੇ, ਕਹਿੰਦੇ ਨਹੀਂ ਆਪਦੀ ਕੁ- ਕੁੜੀ ਲੈ।
ਮੇਰੇ ਕੋਲ ਤਾਂ ਆਪਦੇ ਛੋਟੇ ਛੋਟੇ ਸੰਦ ਨਹੀਂ ਜੁੜਦੇ। ਮੈਂ ਤੁਸੀਂ ਉਹ ਦੇਖੋ, ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੋ। ਕੁੜੀ ਨੂੰ ਹੁਣ ਮੈਂ ਘਰੇ ਕਿੱਥੋਂ ਬਿਠਾਊ? ਮੈਂ ਤਾਂ ਇੱਕ ਵਾਰ ਮਸਾਂ ਵਿਆਹੀ ਆ।
ਹੂੰ, ਇਹ ਵੀ ਹੈ। ਫਿਰ ਮੈਂ ਆਪਾਂ ਤਾਂ ਕੀ ਕਰ ਸਕਦਾ, ਮੈਨੂੰ ਤਾਂ ਉਹਨਾਂ ਨੇ ਕਿਹਾ ਸੀ। ਚਲੋ ਫਿਰ ਮੈਨੂੰ ਚਾਰ ਪੰਜ ਦਿਨਾਂ 'ਚ ਦੱਸ ਦਿਓ ਰਾਏ ਕਰਕੇ।
ਚਲੋ ਮੈਂ ਰਾਏ ਵਿਚਾਰ ਕਰਕੇ ਦੱਸ ਦੂੰ ਜੀ ਫਿਰ। ਹੋਰ ਕੀ ਆ, ਜ਼ਮੀਨ ਹੋਰ ਵੇਚ ਦੂੰ ਮੈਂ ਤਾਂ, ਹੁਣ ਤਾਂ ਕੁਛ ਨਹੀਂ ਰਿਹਾ।
ਹਾਂ। ਹਾਂ, ਉਹ ਦੇਖ ਲਿਓ ਔਰ।
ਚਲੋ ਚਲੋ ਠੀਕ ਆ ਜੀ ਫਿਰ।
ਚਲੋ ਫਿਰ ਠੀਕ ਹੈ। ਚੰਗਾ।
ਹੇ ਰੱਬਾ, ਬੇਨਤੀ ਆ ਤੇਰੇ ਅੱਗੇ, ਸਾਡੇ ਗਰੀਬਾਂ ਦੇ ਘਰੇ ਧੀਆਂ ਨਾ ਦਿਆ ਕਰ। ਅਸੀਂ ਤਾਂ ਵਿਆਹੁਨੇ ਮਸਾਂ, ਇਹ ਲੋਕ ਨੇ ਇੰਨੀਆਂ ਮੰਗਾਂ ਕਰਦੇ ਨੇ, ਅਸੀਂ ਮੋਟਰਸਾਈਕਲ ਕਿੱਥੋਂ ਦੇ ਦਈਏ? ਮੇਰੇ ਤਾਂ ਸਾਰੀ ਜ਼ਿੰਦਗੀ ਦੁੱਖਾਂ ਚ ਲੰਘ ਗਈ ਰੱਬਾ। ਪਤਾ ਨਹੀਂ ਇਹ ਸਰਕਾਰਾਂ ਵੀ ਬੈਰੀ ਨੇ, ਤੂੰ ਵੀ ਸਾਡਾ ਤਾਂ ਬੈਰੀ ਆ। ਜਦੋਂ ਸਾਡੀਆਂ ਫਸਲਾਂ ਮਾੜੀਆਂ ਜਿਹੀਆਂ ਪੱਕਣ ਲੱਗਦੀਆਂ ਨੇ, ਉੱਤੇ ਗੜੇਮਾਰੀ ਕਰਦਾ। ਮੰਡੀਆਂ 'ਚ ਸਾਨੂੰ ਭਾਅ ਨਹੀਂ ਮਿਲਦੇ, ਆਪਦੇ ਉਹਨਾਂ ਨਾਲ ਚੱਕਦੇ ਨੇ ਉਹ। ਰੱਬਾ ਤੂੰ ਲੰਘਾ ਦੇ ਸਾਡੀ ਜ਼ਿੰਦਗੀ, ਮੇਰੇ ਤਾਂ ਜਾਇਜ਼ ਨਾ ਕਿ ਮੇਰੇ ਪੁੱਤ ਦੀ ਵਧੀਆ ਲੰਘਾ ਦੇ। ਪੁੱਤ ਓਏ,
ਹਾਂ ਬਾਪੂ।
ਉਰੇ ਆ ਪੁੱਤ।
ਆਉਣਾ।
ਉਰੇ ਆ ਪੁੱਤ, ਬੈਠ ਮੇਰਾ ਸਿਰ ਪੁੱਤ, ਵਧੀਆ ਪੜਿਆ ਕਰ, ਵਧੀਆ ਨੌਕਰੀ ਤੇ ਲੱਗ ਜਾਏਗਾ ਨਾ ਵਧੀਆ।
ਚੰਗਾ।
ਆਪਾਂ ਦੇਖੀ ਫਿਰ ਤੂੰ ਜਿਹੜਾ ਕੁਛ ਮਰਜ਼ੀ ਕਰੀ, ਜਿਹੜੀਆਂ ਤੂੰ ਪਰਦੀਆਂ ਕਹਿਣਾ ਨਾ ਪੁੱਤ, ਆਪਦੀਆਂ ਨਵੀਆਂ ਪਾਇਆ ਕਰੇਗਾ, ਸਭ ਕੁਛ ਤੇਰੇ ਕੋਲ ਆਪਦਾ ਹੋਊਗਾ। ਮੇਰਾ ਪੁੱਤ ਗਾਣੇ ਵਾਲਾ ਜੱਟ ਨਹੀਂ ਬਣਨਾ ਆਪਾਂ ਨੇ। ਆਪਣੀਆਂ ਸਰਕਾਰਾਂ ਵੀ ਬੈਰੀ ਨੇ, ਸਭ ਨੂੰ ਵਜ਼ੀਫੇ ਮਿਲਦੇ ਨੇ, ਆਪਾਂ ਨੂੰ ਨਹੀਂ ਮਿਲਦੇ। ਆਪਾਂ ਗਰੀਬ ਜੱਟ ਆ, ਉਹਨਾਂ ਨੂੰ ਕੀ ਪਤਾ ਆਪਾਂ ਕਿਵੇਂ ਰੋਟੀ ਖਾਂਦੇ ਆ। ਪੁੱਤ ਨਾ ਤਾਂ ਗਾਣੇ ਵਾਲਾ ਜੱਟ ਬਣਨਾ, ਤਾਂ ਫੈਰਪੂਰ ਬਹੁਤ ਕੁਛ ਕਹਿੰਦੇ ਨੇ, ਅਸੀਂ ਐਂ ਕਰਦੇ ਐਂ ਕਰਦੇ, ਜੱਟ ਕੋਲੇ ਕੀ ਆ? ਕੁਛ ਨਹੀਂ। ਨਾ ਪੁੱਤ ਮੇਰਾ ਲੜਾਈਆਂ 'ਚ ਪੈਣਾ, ਠੀਕ ਆ ਨਾ? ਆਪਦੀ ਮੰਮੀ ਨਾਲ ਕੰਮ ਕਰਾਇਆ ਕਰ, ਆਪਦਾ ਕੰਮ ਕਰਿਆ ਕਰ ਵਧੀਆ। ਜਦੋਂ ਤੂੰ ਨੌਕਰੀ ਤੇ ਲੱਗ ਗਿਆ, ਦੇਖੀ ਰੱਬ ਸੁਣ ਲੂ ਤੇਰੀ, ਠੀਕ ਆ ਨਾ? ਜਾਂ ਤੂੰ ਇੱਥੇ ਨਾ ਕਰ, ਤੈਨੂੰ ਕੋਈ ਲੋੜ ਨਹੀਂ ਖੇਤ 'ਚ ਕੰਮ ਕਰਨ ਦੀ, ਮਾਪੀ ਹੈਗਾ, ਪੜਿਆ ਕਰ ਧਿਆਨ ਨਾਲ ਪੁੱਤ। ਹੁਣ ਤੂੰ ਘਰੇ ਵਗ ਜਾ, ਠੀਕ ਆ ਨਾ? ਵਧੀਆ ਸਮਝ ਕੇ ਰਹੀ ਮੇਰਾ ਪੁੱਤ, ਸਿਆਣਾ ਬਣ ਕੇ।
ਹਾਂ ਹਾਂ, ਹੋਰ ਵਧੀਆ ਪੁੱਤ ਕੈਨੇਡਾ? ਉਹ ਚੱਲ ਮੈਂ ਫੇਰ ਗੱਲ ਕਰਦਾ, ਮਾੜਾ ਜਿਹਾ ਮੰਗਤਾ ਗਿਆ, ਨਹੀਂ ਪਤਾ ਕੋਈ ਸੰਦ ਮੰਗਣ ਆਇਆ ਹੋਵੇ। ਚੱਲ ਚੰਗਾ ਚੰਗਾ, ਓਕੇ ਬਾਏ, ਫਿਰ ਸ਼ਾਮ ਨੂੰ ਗੱਲ ਕਰੂ।
ਹੋਰ ਬਾਈ ਜੈਲੇ ਕੀ ਹਾਲ ਨੇ?
ਵਧੀਆ ਬਾਈ ਮੰਗਤਾ, ਤੂੰ ਦੱਸ ਬਹਿ ਜਾ।
ਵਧੀਆ ਭਰਾਵਾ, ਬਸ ਜਿਹੜੀ ਚੱਲ ਗਈ।
ਹੋਰ ਫਿਰ ਕਿੱਦਾਂ ਕਿਵੇਂ ਗੇੜਾ ਮਾਰਿਆ ਅੱਜ?
ਬਾਈ ਮੈਂ ਤਾਂ ਗੱਲ ਜੀ ਕਰਨੀ ਸੀ, ਮੈਂ ਤਾਂ ਜ਼ਮੀਨ ਵੇਚਣੀ ਆ
ਕਿਉਂ, ਕੀ ਹੋ ਗਿਆ?
ਬਾਈ। ਕੁੜੀ ਵਾਲੇ ਮੋਟਰਸਾਈਕਲ ਮੰਗਦੇ ਨੇ ਮੈਥੋਂ।
ਅਹ ਲੈ।
ਮੈਂ ਤਾਂ ਜਿਹੜਾ ਇੱਕ ਕਿੱਲਾ ਰਹਿ ਗਿਆ, ਅੱਧਾ ਕਿੱਲਾ ਵੇਚਣਾ ਬਾਈ, ਅੱਧਾ ਮੁੰਡੇ ਦੇ ਨਾਂ ਕਰਾ ਦਿੰਨਾ।
ਹਾਂ, ਤੂੰ ਕੁੜੀ ਇਹੋ ਜਿਹੇ ਥਾਂ ਬਹੀ ਕਿਉਂ ਆ? ਤੇਰਾ ਇੱਕ ਇੱਕ ਜਵਾਕ ਆ, ਇੱਕ ਕਿੱਲਾ ਤੇਰੇ ਕੋਲ, ਐਸ ਕਰੂ ਉਹਨੂੰ ਕਿੱਲਾ ਨਾ ਕਰਾ ਦੀ, ਉਹਦੇ ਕੁਛ ਬਾਹਰ ਪੜ੍ਹ ਪੜ੍ਹ ਕੇ ਬਾਹਰ ਲੰਘ ਜੂ, ਤੂੰ ਵੇਚੀ ਕਿਉਂ ਜਾਂਦਾ ਬਾਹਰ ਹੁਣ?
ਬਾਈ ਮੈਂ ਤਾਂ ਐਂ ਕਹਿੰਦਾ ਸੀ ਵੀ ਆਪ ਤਾਂ ਨਗਾਲੀ, ਧੀ ਤਾਂ ਵਧੀਆ ਘਰੇ ਵਗ ਜੇ। ਮੈਂ ਤਾਂ ਐਂ ਕਹਿਣਾ
ਤੂੰ ਮਨ ਬਣਾ ਲਿਆ ਫਿਰ, ਮਨ ਬਣਾ ਲਿਆ ਹੂੰ
ਹੁਣ ਬਾਈ ਮਨ ਮਣੇ ਪਿਆ, ਨਹੀਂ ਮੇਰੀ ਧੀ ਨੂੰ ਕਹਿੰਦੇ ਛੱਡ ਕੇ ਜਾਵਾਂਗੇ, ਮੋਟਰਸਾਈਕਲ ਦੇਣਾ ਪਊ ਬਾਈ।
ਨਾ? ਉਹ ਤਾਂ ਠੀਕ ਆ।
ਅੱਧਾ ਕਿੱਲਾ ਮੈਂ ਤਾਂ ਵੇਚ ਦਿੰਨਾ, ਅੱਧਾ ਮੁੰਡੇ ਦੇ ਨਾਂ ਕਰਾ ਦਿੰਨਾ। ਬਾਈ ਮੇਰੀ ਤਾਂ ਇੱਕ ਬੇਨਤੀ ਆ ਤੇਰੇ ਅੱਗੇ, ਬਸ ਮੇਰੇ ਮੁੰਡੇ ਬੰਨੀ ਖਿਆਲ ਰੱਖਿਆ ਕਰ।
ਦੱਸ ਬਈ।
ਤੂੰ ਤਾਂ ਸਕੂਲਾਂ 'ਚ ਫਿਰਦਾ ਰਹਿਣਾ, ਮੈਨੂੰ ਤਾਂ ਕੰਮਾਂ 'ਚ ਪਤਾ ਨਹੀਂ ਲੱਗਦਾ।
ਨਾ ਨਾ, ਟੈਨਸ਼ਨ ਹੀ ਨਾ ਲਈ ਬਈ, ਇਹ ਤਾਂ ਜਮੀ ਟੈਨਸ਼ਨ ਨਾ ਲੈ ਤੂੰ।
ਨਾ ਬਾਈ ਮੈਂ ਤੇਰੇ ਸੰਦ ਨਹੀਂ ਮੰਗਿਆ ਕਰਦਾ ਹੁਣ, ਹੁਣ ਬਸ ਜ਼ਮੀਨ ਵੇਚ ਦੇਣੀ ਆ, ਵਿਹਲੇ ਹੋ ਜਾਣਾ ਆਪਾਂ ਨੇ ਹੁਣ।
ਠੀਕ ਆ ਬਈ।
ਬਾਈ ਮੈਂ ਬਸ ਹੁਣ ਨੰਗ ਨਹੀਂ ਰਹਿਣਾ, ਹੁਣ ਤਾਂ ਬਣ ਹੀ ਜਾਣਾ ਬਸ। ਬਾਈ ਮੇਰਾ ਭਰਾ ਵੀ ਲੋੜ ਸੀ ਪੈਸਿਆਂ ਦੀ ਵੀ, ਤੇਰੇ ਕੋਲ ਤਾਂ ਹੋਣਗੇ ਹੈਂ।
ਹਾਂ ਬਈ, ਕੋਈ ਨਾ, ਜੇ ਤਾਂ ਦੇਖ ਲੈ, ਜੇ ਤਾਂ ਪੱਕਾ ਮਨ ਬਣਾ ਲਿਆ ਫਿਰ ਤਾਂ ਦੇਖ ਲੈ ਬਈ ਤੇਰਾ ਅੱਧਾ ਕਿੱਲਾ।
ਮਨ ਬਣੇ ਹੀ ਪਿਆ ਬਾਈ ਮੇਰਾ ਤਾਂ ਫਿਰ।
ਫਿਰ ਚੱਲ ਸਾਈ ਲੈ ਜਾ ਫਿਰ, ਬਾਕੀ ਪੈਸੇ ਮੈਂ ਬਾਅਦ ਚ ਦੂੰ ਤੈਨੂੰ, ਬੈਂਕ ਚ ਕਢਾ ਕੇ ਦੂੰਗਾ। ਥੋੜੇ ਜਿਹੇ ਲੈ ਜਾ, ਚਾਰ ਕੁ ਸੌ ਰੁਪਈਆ ਸਾਈ ਨੂੰ, ਠੀਕ ਆ?
ਆ ਸਾਈ ਲੈ ਜਾ, ਲੈ ਗਿਣ ਲਾ ਮਾੜਾ ਜਿਹਾ, ਸਾਈ ਲੈ ਜਾ, ਫਿਰ ਬਾਕੀ ਫੇਰ ਦੇਖਾਂਗੇ। ਚੱਲ ਠੀਕ ਆ।
ਧੰਨਵਾਦ ਬਾਈ।
ਨਾ ਕੋਈ ਨਾ ਬਈ, ਕੋਈ ਨਾ।
ਬਾਈ ਪੈਸੇ ਚਾਹੀਦੇ ਨੇ ਆਪਾਂ ਨੂੰ, ਹੈ ਵਧੀਆ ਛੇਤੀ ਕਰਦੀ ਹੱਲ।
ਨਾ ਵੀ ਕੋਈ ਨਾ, ਕੋਈ ਨਾ, ਕੱਲ੍ਹ ਨੂੰ ਹੀ ਕਰ ਦੂੰ ਮੈਂ।
ਐਵੇਂ ਅਗਲਾ ਬਾਈ ਪਿੰਡ 'ਚ ਬੇਇੱਜ਼ਤੀ ਆ ਜੇ ਮੇਰੀ ਧੀ ਨੂੰ ਘਰੇ ਛੱਡ ਕੇ ਜਾਂਦੇ ਨੇ।
ਨਾ ਨਾ ਕੋਈ ਨਾ, ਪੈਸੇ ਕੱਲ੍ਹ ਨੂੰ ਆੜ੍ਹਤੀ ਤੋਂ ਲਿਆਉਣੇ ਨੇ ਫੜ ਕੇ। ਮੈਂ ਹੁਣ ਕਣਕ ਜੀ ਵੱਢੀ ਸੀਗੀ, ਉਹ ਵੇਚੀ ਆ ਗਈ। ਕੁਛ ਪਹਿਲਾਂ ਰਹਿੰਦਾ ਸੀ ਚਾਰ ਕੁ ਲੱਖ ਰੁਪਏ, ਚਾਰ ਕੁ ਹੁਣ ਕਣਕ ਵੱਢੀ ਸੀਗੀ, ਉਹ ਵੇਚੀ ਆ। ਕੋਈ ਨਾ ਵੀ, ਤੈਨੂੰ ਦੇ ਦਾਂਗੇ ਚਾਰ ਕੁ ਲੱਖ ਰੁਪਈਆ, ਟੈਨਸ਼ਨ ਨਾ ਲੈ।
ਧੰਨਵਾਦ ਬਾਈ, ਚੰਗਾ ਫਿਰ।
ਚੱਲ ਓਕੇ ਬਾਈ।
ਓਕੇ। ਵਾਹਿਗੁਰੂ ਮਾਲਕਾ।
ਇਹ ਕੀ ਹੋ ਗਿਆ ਯਾਰ? ਇਹ ਨੰਗ ਜੱਟ ਕਿਵੇਂ ਕਹੀ ਜਾਂਦਾ ਅੱਧਾ ਕਿੱਲਾ ਇਹਦੇ ਕੋਲ ਹੈਗਾ ਯਾਰ, ਸੰਦ ਸੁੰਦ ਤਾਂ ਮੰਗਿਆ ਕਰੋ। ਇਹ ਕਹਿੰਦਾ ਮੈਂ ਤਾਂ ਸੰਦ ਹੀ ਨਹੀਂ ਮੰਗਦਾ। ਗੱਲ ਕੀ ਆ ਇਹ? ਮੈਨੂੰ ਲੱਗਦਾ ਕਿ ਗੜਬੜ ਹੈ, ਕਿ ਗਲਤ ਕਦਮ ਚੱਕੂ ਹੁਣ। ਜਿਵੇਂ ਜਿਸ ਹਿਸਾਬ ਨਾਲ ਕਹਿ ਰਿਹਾ ਵੀ ਮੈਂ ਸੰਦ ਨਹੀਂ ਮੰਗਦਾ, ਅੱਧਾ ਕਿੱਲਾ ਹੈਗਾ ਇਹਦੇ ਕੋਲ ਯਾਰ। ਇਹਦੇ ਕੋਲ ਕਿਹੜਾ ਅੱਧੇ ਸੰਦ ਨੇ, ਮੰਗਣੇ ਤਾਂ ਫੇਰ ਵੀ ਪੈਣਗੇ, ਅੱਧਾ ਕਿੱਲਾ ਤਾਂ ਕਰੂਗਾ ਹੀ। ਮੈਨੂੰ ਲੱਗਦਾ ਕਿ ਨੰਗ ਗਲਤ ਕਦਮ ਨਾ ਚੱਕ ਲੈ, ਜਵਾਕ ਹੈ ਇਹਦਾ, ਇੱਕ ਕੁੜੀ ਹੈਗੀ, ਇੱਥੇ ਰੁੱਲ ਜਾਣਗੇ ਉਹ। ਚੱਲ ਕੋਈ ਨਾ, ਆਪਾਂ ਜਿਹੋ ਜਿਹਾ ਹੁਣ ਬਣੂ ਦੇਖੀ ਜਾਊਗਾ। ਮੈਂ ਵੀ ਕੰਮ ਕਰਾਂ ਯਾਰ ਆਪਦਾ ਕੋਈ।
ਤੈਨੂੰ
ਬਾਪੂ, ਮੈਨੂੰ ਇੰਨਾ ਪੜ੍ਹਨ ਨੂੰ ਨਾ ਕਿਹਾ ਕਰ, ਮੈਂ ਚੌਵੀ ਘੰਟੇ ਪੜ੍ਹੀ ਹੁੰਨਾ।
ਤੂੰ ਨਾ ਪੁੱਤ, ਤੈਨੂੰ ਵਧੀਆ ਕੋਈ ਨੌਕਰੀ ਮਿਲ ਗਈ ਨਾ, ਤੂੰ ਨਜ਼ਾਰੇ ਲਏਗਾ ਨਜ਼ਾਰੇ। ਸਾਡੀ ਤਾਂ ਦੁੱਖਾਂ 'ਚ ਲੰਘ ਗਈ। ਐਂ ਕਰ ਪੁੱਤ, ਤੂੰ ਆਪਦੇ ਚਾਚੇ ਕੋਲੇ ਅੱਜ ਖੇਡ, ਮੈਨੂੰ ਥੋੜੇ ਜਿਹੇ ਕੰਮ ਨੇ, ਕੱਖ ਕੁੱਖ ਵੱਢ ਨਾਲੇ ਤਾਂ ਮੈਂ ਨਾਲੇ ਹੈ ਤੂੰ ਆਪਦੇ ਚਾਚੇ ਕੋਲੇ ਖੇਡ ਲੈ, ਧਿਆਨ ਨਾਲ ਖੇਡੀ, ਕੋਈ ਸੱਟ ਨਾ ਖਾ ਲਈ ਚੰਗਾ।
ਕੋਈ ਨਾ।
ਚੰਗਾ, ਮੈਂ ਕੰਮ ਕਰਕੇ ਤੈਨੂੰ ਆਪੇ ਹੀ ਬੁਲਾ ਲੂੰ, ਆਈ ਨਾ ਉਰੇ ਮੇਰੇ ਕੋਲੇ, ਮੈਂ ਆਪੇ ਹੀ ਬੁਲਾਉਂ ਤੈਨੂੰ। ਹਾਏ ਓਏ ਰੱਬਾ, ਬਹੁਤ ਔਖੀ ਜ਼ਿੰਦਗੀ ਹੋ ਗਈ, ਹੁਣ ਨਹੀਂ ਜਾਇਆ ਜਾਂਦਾ ਮੈਥੋਂ। ਆਹ ਮੇਰੇ ਸੋਨੇ ਵਰਗੀ ਮੇਰੀ ਜ਼ਮੀਨ, ਇਹ ਵੀ ਵਿਕ ਗਈ ਮੇਰੇ ਕੋਲੋਂ। ਹਾਏ ਓਏ ਓਏ ਆਹ ਧੀਆਂ ਦੇ ਅਸੀਂ ਕਿੱਥੋਂ ਕਰਜ਼ ਲਾਈਏ? ਨਾ ਸਰਕਾਰਾਂ ਕਰਦੀਆਂ ਨੇ, ਨਾ ਰੱਬਾ ਤੂੰ ਸਾਡੇ ਨਾਲ। ਆਏ ਸਾਤੋਂ ਨੀ ਇਹ ਜ਼ਿੰਦਗੀ ਦੇਖੀ ਜਾਂਦੀ। ਜੇ ਤੂੰ ਨਾ ਖੜਿਆ, ਸਾਰੇ ਜੱਟ ਫਾਹੇ ਲੈਣਗੇ, ਫਾਹੇ, ਸਾਰੇ ਜੱਟ ਮਰ ਜਾਗੇ। ਉਹ ਕੀ ਆ ਸਾਡੇ ਕੋਲੇ? ਸਾਨੂੰ ਸਾਰੇ ਕਿਤੇ ਗਾਇਆ ਜਾਂਦਾ ਓਏ। ਮੈਥੋਂ ਰੱਬਾ ਮੇਰੀ ਜ਼ਿੰਦਗੀ ਨਹੀਂ ਦੇਖੀ ਜਾਂਦੀ। ਸਾਤੋਂ ਕਰਜ਼ੇ ਨਹੀਂ ਲੈਂਦੇ ਸਾਡੇ, ਸਾਡੇ ਕੋਲੋਂ ਸਾਡੇ ਸੰਦ ਨਹੀਂ ਵੜਦੇ। ਮੈਥੋਂ ਨਹੀਂ ਜਾਂਦਾ।
ਬਾਪੂ, ਮੈਂ ਘਰੇ ਗਿਆ ਸੀ, ਵਿਚੋਲਾ ਆਇਆ ਸੀਗਾ, ਉਹ ਪੈਸੇ ਲੈ ਕੇ ਵਗ ਗਿਆ।
ਅੱਛਾ, ਬਾਗਾ ਪੁੱਤ।
ਹਾਂ।
ਚੱਲ ਤੂੰ ਖੇਡ, ਤੂੰ ਇੱਥੇ ਹੀ ਕਰਨਾ ਹੈ।
ਬਾਪੂ, ਆ ਕੀ ਕਰੀਏ ਨਾ?
ਇਹਦਾ ਪੁੱਤ ਪੀਂਘ ਆ ਜੱਟਾਂ ਦੀ, ਇਹਦਾ ਊਂ ਬੰਨੀ ਆ ਇੱਥੇ ਵੀ। ਚੱਲ ਦੇਖਦੇ ਆ ਇਹਨੂੰ ਕੋਈ ਜੱਟਾਂ ਨੇ ਇੱਕ ਦਿਨ ਝੂਟੇ ਲੈਣੇ ਹੀ ਹੁੰਦਾ ਪੁੱਤ ਇੱਥੇ। ਕੋਈ ਨਾ, ਤੂੰ ਪੜਿਆ ਕਰ, ਤੈਨੂੰ ਨੀ ਲੋੜ ਪੈਣੀ। ਜਾਂ ਤੂੰ ਉਧਰ ਚਾਚੇ ਕੋਲੇ ਖੇਡ, ਮੈਂ ਇੱਧਰ ਕੰਮ ਕਰਨਾ ਜੇ ਸਾਰਾ।
ਚੰਗਾ।
ਇੱਧਰ ਨਾ ਹੀ, ਠੀਕ ਆ?
ਚੰਗਾ।
ਆਪ ਹੀ ਬੁਲਾ ਕੇ ਲੈ ਕੇ ਜਾਊ ਮੈਂ ਤੈਨੂੰ।
ਚੰਗਾ।
ਜ਼ਿੰਦਗੀ ਚ ਅੱਧ ਵਿਚਾਲੇ ਜਾਣਾ ਪੈ ਰਿਹਾ।
ਮਿਲਦੀ ਤੇ ਬੜੀ ਮਾੜੀ ਜੂਨ ਜੱਟ ਦੀ। ਉਹ ਦੁੱਧ ਡੇਰੀ ਪਾ ਕੇ ਕਰਦਾ ਗੁਜ਼ਾਰਾ, ਓਏ ਫਿਰ ਵੀ ਨਹੀਂ ਪੂਰੀ ਫੜਦੀ। ਪੱਕੀ ਫਸਲ ਤੇ ਗੜੇ ਮਾਰੀ ਹੋ ਜਾਵੇ, ਪੱਕੀ ਫਸਲ ਤੇ ਗੜੇ ਮਾਰੀ ਹੋ ਜਾਵੇ, ਓਏ ਫੇਰ ਅੱਗ ਫਾਹਾ ਲੈਂਦਾ ਏ। ਸਾਨੂੰ ਦੱਸਿਓ ਜਰਾ ਕਿ ਗਾਉਣ ਵਾਲਿਓ।
ਬਾਪੂ, ਬਾਪੂ, ਆ ਕੀ ਕਰ ਲੈਣਾ ਬਾਪੂ? ਚਾਚਾ, ਚਾਚਾ, ਓਏ ਬਾਪੂ ਨੇ ਫਾਹਾ ਲੈ ਲਿਆ ਚਾਚਾ।
ਓਏ, ਆ ਕੀ ਕਰਤਾ ਓਏ? ਉਹ ਨੱਗ ਜੱਟ ਕਾਵਲਾ ਓਏ, ਓਏ ਭੱਜ। ਛੇਤੀ ਆ ਜਾ, ਛੇਤੀ ਕਰ, ਛੇਤੀ ਛੇਤੀ ਕਰ, ਛੇਤੀ ਕਰ ਯਾਰ, ਛੇਤੀ ਕਰ। ਉਹ ਮੰਜੇ ਤੇ ਧਰ ਇਹਨੂੰ, ਮੰਜੇ ਤੇ, ਮੰਜੇ ਤੇ ਬਿਠਾ ਲਾ ਤੇ ਕਰ ਇਹਨੂੰ ਯਾਰ। ਪਤਾ ਅੰਦਰ ਨੇ ਉਹੀ ਕੰਮ ਕਰਦਾ। ਓਏ ਓਏ, ਤਾਂ ਕੰਮ ਬੜਾ ਗਲਤ ਹੋ ਗਿਆ, ਅੱਖਾਂ ਚੜ ਗਈਆਂ ਯਾਰ, ਕੰਮ ਖਤਮ ਖਤਮ। ਓਏ ਉਹ ਕਾਵਲਾ ਨੰਗਾ ਜੱਟਾ, ਓਏ ਇਹ ਤਾਂ ਕੰਮ ਖਰਾਬ ਹੋ ਗਿਆ ਯਾਰ। ਉਹ ਲੱਤਾਂ ਲੁੱਤਾਂ ਮਸਲ ਦੇ, ਧੌਣ ਫੜ, ਧੌਣ ਧੌਣ ਫੜ। ਓਏ ਓ ਜੱਟਾ,
ਓਏ ਭੈਣਾ, ਕੀ ਹੋਇਆ ਸੀ? ਕਾਮਲਾ ਜੱਟਾ ਨੰਗਾ। ਆਏ ਓਏ, ਓਏ ਚੁੱਪ ਕਰ ਮੇਰਾ, ਚੁੱਪ ਕਰ, ਕੋਈ ਗੱਲ ਨਹੀਂ, ਚੁੱਪ ਕਰ।
ਆਏ
ਓਏ ਨੰਗਾ ਜੱਟਾ, ਕੀ ਹੋ ਗਿਆ ਭੈਣਾ?
ਬਾਬਿਓ ਸਤਿ ਸ੍ਰੀ ਅਕਾਲ। ਲੋ ਜੀ ਬਾਬਿਓ, ਵੀਡੀਓ ਆ ਗਈ ਆ ਤੁਹਾਡੇ ਕੋਲੇ ਹੁਣ, ਤੁਸੀਂ ਦੇਖੀ ਆ ਇਹ ਵੀਡੀਓ, ਤੁਹਾਨੂੰ ਕਿਵੇਂ ਲੱਗੀ ਸਾਨੂੰ ਆਹ ਦੱਸਿਓ ਬਾਈ। ਜੇ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅਸਲੀ ਜੱਟ ਇਹ ਆ ਬਾਬੇ, ਉਹ ਨਹੀਂ ਹੈਗਾ ਜਿਹੜਾ ਗਾਣਿਆਂ 'ਚ ਫਾਇਰ ਕਰੀ ਜਾਂਦਾ, ਗਾਣਿਆਂ 'ਚ ਆਹ ਕਰ ਦਿੰਦਾ, ਬਾਹ ਕਰ ਦਿੰਦਾ। ਜੱਟ ਬਾਬੇ ਬਹੁਤ ਔਖਾ, ਸਹੀ ਗੱਲ ਪੁੱਛੋ, ਨਾ ਹੀ ਫੀਸਾਂ ਭਰੀਆਂ ਜਾ ਰਹੀਆਂ ਨੇ, ਨਾ ਹੀ ਕੋਈ ਬਾਬੇ ਉਹ ਦਵਾਈਆਂ ਲਈਆਂ ਜਾ ਰਹੀਆਂ ਨੇ, ਉਹਨਾਂ ਦਾ ਇਲਾਜ ਨਹੀਂ ਹੋ ਰਹੇ। ਅਸਲੀ ਜੱਟ ਆ ਬਾਬਿਓ, ਕਿਉਂਕਿ ਹਰੇਕ ਜੱਟ ਅੱਜ ਫਾਹੇ ਲੈ ਰਿਹਾ। ਸੋ ਬਾਬਿਓ ਸਾਡੇ ਵੀਡੀਓ ਹਜੇ ਅਸੀਂ ਮਿਹਨਤ ਬਾਬੇ ਬਹੁਤ ਹੋਈ ਆ, ਬਹੁਤ ਜ਼ਿਆਦਾ ਬਾਈ, ਬਹੁਤ ਬਹੁਤ ਜ਼ਿਆਦਾ ਸਵੇਰ ਦੇ ਲੱਗੇ ਪਿਆ ਬਾਬੇ, ਸੱਚੀਓ ਗਲ ਵੀ ਕੁੱਟਿਆ ਗਿਆ। ਬੇਨਤੀ ਆ ਵੀ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਵੀਡੀਓ ਆਊਗੀ ਫਨੀ ਵੀਡੀਓ ਬਾਬੇ, ਕੋਈ ਫਨੀ ਵੀਡੀਓ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰਾਂਗੇ। ਸੋ ਯਾਰੋ ਸਪੋਰਟ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਬਾਈ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ।